ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ ਤੇ ਆ ਤਿੰਨ ਤੁਹਾਨੂੰ ਗੱਭਣਾ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਦੋ ਬਿਨਾਂ ਬੱਚੇ ਤੋਂ ਤੁਹਾਨੂੰ ਗਾਵਾਂ ਦਿਖਾਵਾਂਗੇ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ। ਗੱਭਣਾ ਆਪਣੀਆਂ ਚੈੱਕ ਪਾਸ ਕਰਕੇ ਕਰਵਾ ਕੇ ਖੜੋ ਜੀ, ਤੇ ਨਹੀਂ ਤੇ ਗੱਡੀ 'ਚ ਲੱਥ ਦੀਆਂ ਆਉਂਦਿਆਂ ਚੈੱਕ ਪਾਸ ਕਰਵਾਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਠੀਕ ਠਾਕ ਜੀ। ਤੇ ਅੱਜ ਤਿੰਨ ਗੱਭਣਾ ਗਾਵਾਂ ਤੇ ਦੋ ਸੂਈਆਂ ਹਨ।
ਹਾਂਜੀ ਵੀਰ ਜੀ, ਤੇ ਇੱਕ ਆਹ ਤੇ ਇੱਕ ਆਹ ਦੇਖੋ, ਤਿੰਨ ਗੱਭਣਾ ਵਾ।
ਅੱਛਾ, ਤੇ ਤੇ ਦੋ ਸੂਈਆਂ ਹਨ।
ਹਾਂਜੀ, ਤੇ ਮਹੀਨਾ ਮਹੀਨਾ ਡੇਢ ਡੇਢ ਮਹੀਨਾ, ਸਵਾ ਸਵਾ ਮਹੀਨਾ ਕੱਚੀ ਖੜ ਕੇ ਖੜਦੀਆਂ ਵਾ।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਹਾਂਜੀ, ਪਹਿਲੇ ਨੰਬਰ ਵਾਲੀ ਤੋਂ।
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀਰ ਜੀ ਸਾਢੇ ਅੱਠਾਂ ਮਹੀਨਿਆਂ ਦੀ ਜੇ, ਸਾਢੇ ਅੱਠਾਂ ਮਹੀਨਿਆਂ ਦੀ, ਪਹਿਲੇ ਸੂਏ ਵੈੜ ਸੂਣੀ ਹੈ।
ਅੱਛਾ ਅੱਛਾ, ਪਹਿਲਾ ਸੂਆ ਸੂਣੀ।
ਹਾਂਜੀ, ਬੋਲੇ
ਖੋਲੋ ਫਿਰ ਤੋਰੀਏ, ਲੈ ਜਾ। ਹਾਂ, ਦੇਖ ਸਕਦੇ ਪਹਿਲਾ ਸੂਆ ਜਿਹੜਾ ਕਹਿੰਦੇ ਵੀ ਸੂਣੀ ਆ। ਅੱਜ ਲੈ ਆ ਵੀਰ ਜੀ। ਬਾਕੀ ਕੋਈ ਵੀਰ ਆਪਣੀ ਸਮਝ ਨਾਲ ਲਾਈ ਜਾਵੇ ਵੀ ਕਿੰਨਾ ਕੁ ਦੁੱਧ ਦੇਈ ਜਾਊਗੀਆਂ। ਇਹ ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰ ਜੀ?
ਵੀਰ ਜੀ, ਨੌਵਾਂ ਮਹੀਨਾ ਚੱਲਣ ਡਿਆ, ਇਹਨੂੰ ਮਹੀਨਾ ਰਹਿੰਦਾ ਇਹਦਾ ਬਸ।
ਮਹੀਨਾ ਸਵਾ ਮਹੀਨਾ ਕੁ ਰਹਿੰਦਾ ਜਿਹੜਾ ਕਹਿੰਦੇ ਨੇ।
ਹਾਂਜੀ,
ਤੇ ਇਹ ਵੀਰ ਜੀ ਘਰ ਦੀਆਂ ਕਿ ਲਿਆਂਦੀਆਂ ਜੀ?
ਇਹ ਵੀਰ ਜੀ ਘਰ ਦੀਆਂ, ਇਹ ਵੀ ਘਰ ਦੀ ਤੇ ਆ ਵੀ ਘਰ ਦੀ, ਤੇ ਆਹ ਸਾਡਾ ਕੰਮ ਜਿਹਾ ਚੱਲਣ ਡਿਆ ਤਾਂ ਡਏ ਵੇਚਣ ਨੂੰ ਲੋੜ ਹੀ।
ਅੱਛਾ, ਉਹ ਅੰਦਰ ਜਿਹੜਾ ਮਿਸਤਰੀ ਵੀ ਲੱਗੇ ਆ, ਬੋਰ ਵੀ ਆਉਂਦੇ ਅੰਦਰ, ਤੇ ਉਹਦੇ ਕਰਕੇ ਵਿੱਚੋਂ ਕੁਛ ਗਾਵਾਂ ਜਿਹੜੀਆਂ ਹੌਲੀਆਂ ਕਰ ਦੇਣੀਆਂ ਹਨਾ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਪੰਤਾਲੀ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਫੁੱਲ ਹੋਊਗਾ।
ਅੱਛਾ, ਮੌਕੇ ਤੇ ਫੁੱਲ ਖੁੱਲ੍ਹੇ ਹੀ ਮਾਨਤਾਨ ਹੋਣਗੇ, ਕੋਈ ਵੀਰ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ, ਖੁੱਲ੍ਹਾ ਹੋਊਗਾ।
ਠੀਕ ਹੈ ਜੀ। ਤੇ ਬਾਕੀ ਚਲੋ ਕੋਈ ਵੀਰ ਫੋਨ ਲਾਵੇ ਤੇ ਮਾਨਤਾਨ ਮੌਕੇ ਤੇ ਹੋਈ ਜਾਣਗੇ। ਲਿਆਓ ਅਗਲੀ ਵੀ ਖੋਲ ਲਿਆਓ। ਉਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਉਹ ਵੀ ਵੀਰ ਜੀ ਮਹੀਨਾ ਕੱਚੀ ਜੇ ਬਸ।
ਮਹੀਨਾ ਕੱਚੀ ਆ।
ਹਾਂਜੀ,
ਠੀਕ ਹੈ, ਉਹਦਾ ਸੂਆ ਪਹਿਲਾਂ ਹੀ।
ਪਹਿਲਾ ਸੂਆ ਵੀ ਵੈੜ ਹੈ।
ਠੀਕ ਹੈ ਜੀ। ਬਾਕੀ ਉਤਰਾ ਚਲੋ ਇਹ ਵੀ ਵੈੜਾਂ ਸੋਹਣੀਆਂ ਵਾ, ਤਿਆਰ ਕਰਨ ਵਾਲੀਆਂ ਵਾ। ਜੇ ਮਹੀਨਾ ਮਹੀਨਾ ਇਹਨਾਂ ਦੀ ਸਾਂਭ, ਮਹੀਨਾ ਮਹੀਨਾ ਡੇਢ ਡੇਢ ਮਹੀਨਾ ਸਾਂਭ ਕਰਨੀ ਪੈਣੀ ਆ। ਬਾਕੀ ਆਪਣੀ ਚੈੱਕ ਪਾਸ ਕਰਵਾਓ। ਅੱਜ ਲੈ ਆਓ ਜੀ। ਬਾਕੀ ਇਹ ਵੀ ਸੋਹਣੀ ਆ ਚਲੋ। ਉਸ ਤਰ੍ਹਾਂ ਚਲੋ ਵੀਰ ਜੀ ਉਹਨਾਂ ਨੇ ਵੀ ਚੰਗੀਆਂ ਸਾਂਭੀਆਂ ਵਾ, ਗਾਂ ਵੀ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਸਿਆਲ ਇਹਨਾਂ ਚਲੋ ਜਿੱਦਣ ਤਿਆਰ ਹੋਈਆਂ ਤੇ ਚੰਗੀ ਰਕਮ ਦੀਆਂ ਤਿਆਰ ਹੋਈ ਜਾਣੀਆਂ। ਹਾਂ, ਦੇਖ ਸਕਦੇ ਥੱਲੇ ਝੋਲੀ ਚੰਗੀ ਇਹਦੀ ਵੀ ਤੇ ਥਣ ਵੀ ਚੰਗਾ ਲੱਗਾ। ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਚਾਲੀ ਹਜ਼ਾਰ ਰੁਪਏ ਕਰਦੇ, ਮਾਣ ਤਾਣ ਹੋ ਜੂ ਚੋਂ।
ਅੱਛਾ, ਚਾਲੀ ਹਜ਼ਾਰ ਚ ਇਹਦਾ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ, ਤੀਜੀ ਉਹ।
ਤੇ ਆ ਵੀ ਇੱਕ ਆਹ ਵਾ ਚੈੱਕ ਪਾਸ ਆ ਨਾ, ਇਹ ਵੀ ਖੋਲ ਦੋ।
ਹਾਂਜੀ,
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀਰ ਜੀ ਸਾਢੇ ਸੱਤਾਂ ਮਹੀਨਾ ਦੀ ਵੈੜ ਪਹਿਲੇ ਸੂਏ।
ਇਹ ਵੀ ਡੇਢ ਮਹੀਨਾ ਖੜਦੀ ਆ ਨਾ।
ਹਾਂਜੀ,
ਠੀਕ ਹੈ ਜੀ। ਤੇ ਇਹ
ਡੇਢ ਲਾ ਲਓ, ਦੋ ਲਾ ਲਓ, ਸਾਢੇ ਸੱਤਾਂ ਮਹੀਨਿਆਂ ਤੋਂ ਬਾਹਰ ਆ।
ਠੀਕ ਹੈ ਜੀ।
ਹਾਂਜੀ,
ਸੂਆ ਇਹਦਾ ਵੀ ਪਹਿਲਾਂ ਹੀ ਆ।
ਅੱਜ ਲੈ ਵੀਰ ਜੀ।
ਲੱਤ ਲੁੱਤ ਨਹੀਂ ਮਾਰਦੀ।
ਠੰਡੀ ਸੀਲ ਡਰਦੀ ਆ।
ਉਸ ਤਰ੍ਹਾਂ ਡਰਦੀ, ਉਸ ਤਰ੍ਹਾਂ ਕਹਿੰਦੇ ਵੀ ਹੈਗੀਆਂ ਠੰਡੀਆਂ ਵਾ, ਉਸ ਤਰ੍ਹਾਂ ਥੋੜਾ ਡਰਦੀਆਂ ਡਰਦੀਆਂ ਜੀਆਂ। ਬਾਕੀ ਮਾਨ ਤਾਨ ਖੁੱਲੇ ਹੀ ਹੋਣਗੇ, ਕੋਈ ਵੀਰ ਫੋਨ ਲਾਵੇ ਜਿਸ ਤਰ੍ਹਾਂ ਮਰਜੀ, ਆਪੇ ਸੌਦਾ ਮੌਕੇ ਤੇ ਹੋ ਜਾਊਗਾ।
ਤੇ ਆਹ ਦੋ ਵੈੜਾਂ ਵੀਰ ਜੀ ਨੌ ਕਿਲੋ ਖੁੱਲਾ ਦੁੱਧ ਅਸੀਂ ਅੱਠ ਕਰਕੇ ਦਵਾਂਗੇ।
ਚਲੋ ਪਹਿਲਾਂ ਇਹਦਾ ਮੁੱਲ ਦੱਸ ਦਈਏ ਆਪਾਂ।
ਇਹਦਾ ਮੁੱਲ ਵੀਰ ਜੀ ਤੀਹ ਹਜ਼ਾਰ ਕਰਦੇ ਅਸੀਂ, ਮਾਨ ਤਾਨ ਹਜ਼ਾਰ ਖੰਡ ਹੀ ਹੋਊਗਾ, ਮਾਨ ਤਾਨ ਹੀ ਇਹ ਚੋਂ।
ਅੱਛਾ ਇਹਦਾ, ਅੱਛਾ ਤੇ ਹੁਣ ਆਹ ਖੋਲ ਦੋ, ਇਹਨਾਂ ਚੋਂ ਆਹ ਜਰਸੀ ਖੋਲ ਲਈਏ।
ਹਾਂਜੀ, ਆਹ ਵੈੜਾ ਖੋਲੋ।
ਇਹਦੇ ਕੋਲ ਕਿੰਨਾ ਦੁੱਧ ਆ?
ਇਹਦੇ ਵੀਰ ਜੀ ਨੌ ਹੈਗਾ ਪੱਕਾ ਦੁੱਧ, ਅੱਠ ਕਿਲੋ ਕਰਕੇ ਦਵਾਂਗੇ ਇਹਦੇ ਥੱਲੇ।
ਇਹਨਾਂ ਦੇ ਬੱਚੇ ਨਹੀਂ ਹੈਗੇ ਹਨਾ?
ਬੱਚੇ ਨਹੀਂ ਹੈਗੇ ਤੇ ਆਹ ਮੈੜ ਨੂੰ ਡੇਢ ਪੌਣੇ ਦੋ ਮਹੀਨਾ ਹੋ ਗਿਆ ਬਣੀ ਨੂੰ ਤੇ ਉਹਨੂੰ ਮਹੀਨਾ ਹੋ ਗਿਆ ਬਣੀ ਨੂੰ। ਬਾਕੀ ਆਪਣੀ ਗਰੰਟੀ ਸਾਡੀ ਕੋਈ ਨਹੀਂ ਆਪਣੇ ਇਹ ਚੈੱਕ ਪਾਸ ਨਹੀਂ ਹੋਈ ਅਜੇ।
ਅੱਛਾ, ਇਹ ਚੈੱਕ ਪਾਸ ਨਹੀਂ ਹੈ। ਠੀਕ ਹੈ, ਆਜੋ ਲੈ ਆਓ ਜੀ। ਇਹਦੇ ਕੋਲ
ਇਹਨੂੰ ਦੋ ਮਹੀਨੇ ਹੋ ਗਏ ਵੀਰ ਜੀ।
ਇਹਦੇ ਕੋਲ ਦੁੱਧ ਹੈਗਾ ਵਾ ਅੱਠ ਲੀਟਰ, ਨੌ ਲੀਟਰ।
ਇਹਦੇ ਕੋਲ ਨੌ ਕਿਲੋ ਦੁੱਧ ਖੁੱਲਾ, ਬਾਕੀ ਸਾਡੀ ਸੇਵਾ ਉਨੀ ਗਿਆ ਤੇ ਕੋਈ ਟਾਈਮ ਨਹੀਂ ਲੱਗਾ ਜੀ ਵੀਰ ਜੀ ਇਹਨੂੰ।
ਬਾਕੀ ਟਾਈਮ ਸ਼ਾਮ ਦਾ ਹੋਇਆ ਪਿਆ ਵਾ, ਹੁਣ ਵੈਸੇ ਚਵਾਈ ਦਾ ਹੋਣ ਵਾਲਾ। ਆਜੋ ਲੈ ਵੀਰ ਜੀ, ਬੰਦ ਵੀਰ ਜੀ। ਬਾਕੀ ਥਣ ਚੰਗਾ ਲੱਗਾ ਉਤਰਾ ਇਹਦੇ ਕੋਲ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਪੈਂਤੀ ਹਜ਼ਾਰ ਕਰਦੇ ਹਾਂ, ਪੈਂਤੀ ਹਜ਼ਾਰ, ਪੈਂਤੀ ਹਜ਼ਾਰ ਚ ਮਾਨਤਾਨ ਹੋ ਜਾਊਗਾ।
ਅੱਛਾ ਪੈਂਤੀ ਹਜ਼ਾਰ। ਠੀਕ ਹੈ ਜੀ।
ਹਾਂਜੀ,
ਤੇ ਹੁਣ ਆ ਜਿਹੜੀ ਅਗਲੀ ਗਾਂ ਜੇ, ਇਹਦੇ ਕੋਲ ਦੁੱਧ?
ਇਹਦੇ ਕੋਲ ਵੀਰ ਜੀ ਅੱਠ ਨੌ ਕਿਲੋ ਪੱਕਾ ਵਾ, ਭਾਵੇਂ ਧਾਰ ਆਉਣਾ ਮਾਰ ਕੇ ਸਾਡੀ ਗਰੰਟੀ ਤੇ ਲੈ ਜਾਓ।
ਅੱਛਾ ਠੀਕ ਹੈ ਜੀ, ਲੈ ਜਾ ਫਿਰ ਤੋਰ।
ਦੂਜੇ ਸੂਏ ਵੈੜ ਦੇ, ਬਾਕੀ ਸਾਂਭ ਤੇ ਸੇਵਾ ਦੇ,
ਠੀਕ ਹੈ ਜੀ। ਬੱਚਾ ਇਹਦਾ ਵੀ ਨਹੀਂ ਹੈਗਾ।
ਤੇ ਮਹੀਨੇ ਤੋਂ ਜ਼ਿਆਦਾ ਹੋ ਗਿਆ ਬਣੀ ਨੂੰ।
ਠੀਕ ਹੈ ਜੀ। ਬਾਕੀ ਕੱਦ ਕਾਠ ਬੇਲ ਦੀ ਚੰਗੀ ਹੈ ਉਸ ਤਰ੍ਹਾਂ। ਅੱਜ ਲੈ ਵੀਰ ਜੀ। ਤੇ ਥਣ ਥੁਣ ਵੀਰ ਜੀ ਓਕੇ ਹੀ ਆ ਸਾਰੀਆਂ ਦੇ?
ਹਾਂ ਤੁਹਾਨੂੰ ਓਕੇ ਵੀਰ ਜੀ, ਭਾਵੇਂ ਧਾਰ ਸਾਹਮਣੇ ਧਾਰਾ ਮਰਾ ਲਓ, ਭਾਵੇਂ ਜਿੱਦਾਂ ਮਰਜ਼ੀ ਕਰ ਲਓ, ਭਾਵੇਂ ਚੋਗੇ ਲੈ ਜਾਓ, ਦੋ ਡੰਗ ਦੁੱਧ ਉਹਨਾਂ ਹੀ ਜਿੰਨਾ ਉਹਨਾਂ ਹੀ ਦੱਸਾਂਗੇ।
ਤੇ ਇਹਦਾ ਫਿਰ ਮੁੱਲ?
ਇਹਦਾ ਵੀ ਵੀਰ ਜੀ ਪੈਂਤੀ ਮੁੱਲ ਜੇ, ਤੇ ਜੋੜਾ ਖੜੂ ਤੇ ਜੋੜਾ ਸੱਠ ਹਜ਼ਾਰ ਦਾ ਦੇ ਦਾਂਗੇ, ਉਹ ਚੋਂ ਮਾਨ ਉਹ ਚੋਂ ਹੀ ਮਾਨ ਤਾਨ ਕਰ ਦਾਂਗੇ ਖੰਡ ਬੰਦ।
ਅੱਛਾ, ਫਿਰ ਤੀਹ ਤੀਹ ਦੇ ਹਿਸਾਬ ਨਾਲ ਦੇ ਦਾਂਗੇ। ਠੀਕ ਹੈ ਜੀ।
ਹਾਂਜੀ
ਤੇ ਬਾਕੀ ਇਹ ਆ ਵੀ ਕੋਈ ਚੈੱਕ ਪਾਸ ਤੁਹਾਡੇ ਘਰੋਂ ਕਰਵਾ ਕੇ ਖੜੇ ਹਨਾ, ਤੇ ਤਸੱਲੀ ਕਰਕੇ ਖੜੇ ਕੋਈ ਆਪਣੀ।
ਹਾਂਜੀ। ਨਹੀਂ ਚੈੱਕ ਪਾ ਦੀ ਵੀਰ ਜੀ, ਗਾਰੰਟੀ ਨਹੀਂ ਜਿਹੜੀ ਮਹੀਨਾ ਬਣੀ ਆ, ਬਾਕੀ ਦੂਜੀਆਂ ਤਿੰਨਾਂ ਦੀ ਫੁੱਲ ਗਾਰੰਟੀ ਸਾਡੀ।
ਨਹੀਂ ਜਿਹੜੀਆਂ ਗੱਭਣਾਂ ਵਾ ਜਿਹੜੀਆਂ, ਠੀਕ ਹੈ ਜੀ, ਉਹ ਗੱਡੀ 'ਚ ਉਤਰਦੇ ਆ ਭਾਵੇਂ ਚੈੱਕ ਪਾਸ ਕਰਵਾਓ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।
ਹਾਂਜੀ, ਜਿਹੜੀਆਂ ਮਹੀਨਾ ਮਹੀਨਾ ਕੱਚੀਆਂ।